ਮੰਮੀ, ਵਿਆਹਾਂ 'ਚ ਬਹੁਤ ਰਿਵਾਜ ਚੱਲ ਪਏ ਹੁਣ, ਜਿਵੇਂ ਆਪਣੇ ਮਾਮੇ ਦੇ ਮੁੰਡੇ ਦੇ ਵਿਆਹ ਦਾ ਆਇਆ ਕਾਰਡ, ਹਲਦੀ, ਮਹਿੰਦੀ, ਡੀਜੇ। ਅੱਗੇ ਵੀ ਇਹ ਰਿਵਾਜ ਹੁੰਦੇ ਸੀ ਹਲਦੀ ਹੁਲਦੀ ਦੇ?
ਹਲਦੀ ਦਾ ਤਾਂ ਹੁੰਦਾ ਸੀ ਪਹਿਲਾਂ ਤੇ, ਪਰ ਤੁਹਾਡੇ ਵੇਲੇ ਨਹੀਂ ਸੀ, ਕਿ ਉਦੋਂ ਮੋਬਾਇਲ ਦਾ ਇੰਨਾ ਬੋਲਬਾਲਾ ਨਹੀਂ ਸੀ। ਤੇ ਹੁਣ ਸਭ ਕੁਛ ਮੋਬਾਇਲਾਂ ਤੇ, ਟੀਵੀਆਂ ਤੇ ਦਿਖਾਈ। ਹੁਣ ਇਹ ਹਲਦੀ ਇੱਕ ਫੈਸ਼ਨ ਬਣ ਕੇ ਰਹਿ ਗਿਆ, ਵੀ ਮਤਲਬ ਇੱਕ ਫੈਸ਼ਨ ਦੇ ਤੌਰ ਤੇ ਹਲਦੀ ਲਾਉਂਦੇ ਨੇ। ਅੱਗੇ ਦੱਸਦੇ ਨੇ ਵੀ ਇਹ ਸਾਡੇ ਵੇਲੇ ਵੀ ਹਲਦੀ ਦਾ ਹੈ ਨਹੀਂ ਸੀ। ਜਾਣੀ ਮੇਰੀ ਦਾਦੀ ਔਰ ਮੇਰੀ ਮਾਂ ਦੱਸਦੀਆਂ ਹੁੰਦੀਆਂ ਸੀ ਵੀ ਸਵਾ ਮਹੀਨੇ ਪਹਿਲਾਂ ਹਲਦੀ ਲਾਉਣ ਲੱਗ ਜਾਂਦੇ ਸੀ। ਫਿਰ ਮੈਂ ਉਹਨਾਂ ਨੂੰ ਪੁੱਛਦੀ ਹੁੰਦੀ ਸੀ ਵੀ ਉਹ ਕਿਉਂ ਲਾਉਂਦੇ ਸੀ? ਉਹਦੇ ਦੋ ਮੀਨਿੰਗ ਸੀ। ਇੱਕ ਤਾਂ ਕੁੜੀਆਂ ਮੁੰਡੇ ਉਦੋਂ ਕੰਮ ਬਹੁਤ ਕਰਦੇ ਸੀ ਖੇਤੀ ਪੱਤੀ ਦਾ।
ਅੱਛਾ।
ਤੇ ਜਦੋਂ ਫਿਰ ਹਲਦੀ ਲੱਗਣ ਲੱਗ ਜਾਂਦੀ ਸੀ, ਉਹਨੂੰ ਬੰਨ ਕਹਿੰਦੇ ਸੀ, ਬੰਨ ਲੱਗਣ ਲੱਗ ਗਿਆ। ਤੇ ਇੱਕ ਮਾਂਜਾ ਕਹਿੰਦੇ ਸੀ ਵੀ ਮੁੰਡਾ ਮਾਂਜੇ ਪੈ ਗਿਆ, ਭਾਈ ਸਾਹੇ ਲੱਤ ਬੰਨ੍ਹੀ ਹੋਈ ਆ, ਹੁਣ ਇਹਨੇ ਬਾਹਰ ਨਹੀਂ ਨਿਕਲਣਾ। ਉਹ ਮਤਲਬ ਇਹੀ ਸੀ ਵੀ ਮੁੰਡਾ ਤਵੇ ਵਰਗਾ ਕਾਲਾ ਔਰ ਕੁੜੀ ਐਨ ਕੰਮ ਕਰ ਕਰਕੇ ਹੋਏ ਪਏ ਸੀ, ਹੱਥ ਪੈਰ ਫਟੇ ਹੁੰਦੇ ਸੀ ਵਿਚਾਰਿਆਂ ਦੇ। ਤੇ ਉਹ ਮਹੀਨਾ ਡੇਢ ਮਹੀਨੇ 'ਚ ਹੀ ਰੈਸਟ ਕਰ ਲੈਂਦੇ ਸੀ, ਉਹਨਾਂ ਦਾ ਮਾੜਾ ਮੋਟਾ ਜਿਹੜੀ ਸਕਿਨ ਸੀ ਉਹ ਮੁਲਾਇਮ ਹੋ ਜਾਂਦੀ ਸੀ। ਮਤਲਬ ਇਹੀ ਸੀ। ਉਹ ਫਿਰ ਤੇਲ 'ਚ ਦੱਸਦੇ ਨੇ ਵੀ ਹਲਦੀ ਰਲਾ ਰਲਾ ਕੇ, ਹੁਣ ਤਾਂ ਪਾਣੀ ਪਾਉਂਦੇ ਨੇ, ਜਦ ਸਰ੍ਹੋਂ ਦਾ ਕਹਿੰਦੇ ਤੇਲ ਪਾਉਂਦੇ ਸੀ।
ਅੱਛਾ।
ਸਰ੍ਹੋਂ ਦਾ ਤੇਲ ਲੈ ਕੇ ਇੱਕ ਨਹੀਂ ਐਂ ਪੁੱਚ ਪੁੱਚ ਨਹੀਂ ਸੀ ਕਰਦੇ ਕੱਖਾਂ ਜਿਹਾਂ ਨਾਲ।
ਹਾਂ।
ਐਂ ਦੱਸਦੇ ਨੇ, ਮੈਂ ਸਾਡੇ ਵੀ ਦੇਖਿਆ ਇੱਕ ਨਾਲ ਦੇ ਘਰ ਦੇ ਵਿੱਚ ਲੱਗਦੀ ਹਲਦੀ ਇੱਕ ਵਾਰੀ ਐ ਤਾਂ, ਮਤਲਬ ਹਲਦੀ ਨੂੰ ਨਾ ਐਂ ਐਂ ਮਲ ਮਲ ਕੇ, ਮਲ ਮਲ ਕੇ ਬੱਤੀਆਂ ਬਣਾ ਬਣਾ ਲਾਉਂਦੇ ਸੀ।
ਅੱਛਾ।
ਇੱਥੇ ਤੱਕ, ਬਾਹਾਂ ਤੋਂ, ਲੱਤਾਂ ਤੋਂ, ਪੈਰਾਂ ਤੋਂ, ਮੂੰਹ ਤੋਂ, ਬਈ ਕੁੜੀ ਜਾਂ ਮੁੰਡਾ ਚਿੱਟਾ ਨਿਕਲਿਆ। ਕਿਉਂ ਇੱਕ ਤਾਂ ਹਲਦੀ ਦਾ ਰੰਗ ਪੀਲਾ ਹੁੰਦਾ, ਜਦੋਂ ਵਿੱਚ ਤੇਲ ਪੈ ਜਾਂਦਾ ਉਹਦੇ ਵਿੱਚ ਮੁਲਾਇਮ ਜਿਹੜੀ ਸਕਿਨ ਆ, ਆਪਾਂ ਪਿਓਰ ਪੰਜਾਬੀ ਬੋਲੋ, ਜਿਹੜਾ ਮਾਸ ਆ ਉਹ ਨਰਮ ਹੋ ਜਾਂਦਾ।
ਅੱਛਾ। ਅੱਛਾ।
ਤੇ ਮਾਸ ਨਰਮ ਹੋਣ ਦੇ ਨਾਲ ਸ਼ੈਨਕ ਆ ਜਾਂਦੀ ਆ। ਤੇ ਇਹ ਜਿਹੜਾ ਬਿਹਾਰ ਸੀ, ਬਿਹਾਰ ਬਹੂਰ ਕੋਈ ਨਹੀਂ ਸੀ, ਨਾ ਹੀ ਕੋਈ ਇਹ ਸ਼ਗਨ ਆ, ਨਾ ਹੀ ਇਹ ਕੋਈ, ਜੇ ਆਪਾਂ ਕਹੀਏ ਵੀ ਹਲਦੀ, ਚੱਲ ਊਂ ਠੀਕ ਹੈ, ਇੱਕ ਗੱਲੋਂ ਕਹਿੰਦੇ ਨੇ ਵੀ ਮੰਨੀ ਜਾਂਦੀ ਆ ਵੀ ਇਹ ਬਹੁਤ ਸ਼ੁਭਕਾਰੀ ਆ ਜਿੱਥੇ ਹਲਦੀ ਦੀ ਵਰਤੋਂ ਹੁੰਦੀ ਆ। ਪਰ ਮੇਰੇ ਹਿਸਾਬ ਦੇ ਵਿੱਚ ਅੱਜ ਜਿੱਕਣ ਮੈਂ ਸੁਣਿਆ ਵੀ ਅੱਗੇ ਲੋਕੀ ਕੰਮ ਜ਼ਿਆਦਾ ਕਰਦੇ ਸੀ, ਉਹ ਗੋਰੇ ਚਿੱਟੇ ਔਰ ਮੁਲਾਇਮ ਕਰਨ ਦੇ ਖਾਤਰ ਹਲਦੀ ਕਾਫੀ ਹੱਦ ਤੱਕ ਮੁਲਾਇਮ ਸਰੀਰ ਕਰਦੀ ਹੈ।
ਅੱਛਾ।
ਹਲਦੀ ਦੇ ਵਿੱਚ ਤੇਲ ਪਾ ਲਓ, ਇਹਨੂੰ ਬਟਣਾ ਕਹਿ ਦਿੰਦੇ ਨੇ। ਹੁਣ ਬਟਣਾ, ਹਲਦੀ ਦੀ ਰਸਮ ਜੀ, ਬਟਣੇ ਦੀ ਰਸਮ ਜੀ, ਜਦ ਤੱਕ ਇਕੱਲਾ ਸਿਰਫ ਬੰਨ ਕਹਿੰਦੇ ਸੀ, ਬੰਨ ਮਾਰਨਾ।
ਮੈਂ ਸਾਡੇ ਇੱਕ ਵਾਰੀ, ਮੈਂ ਛੋਟੀ ਜਿਹੀ ਸੀ, ਸਾਡੇ ਗੁਆਂਢੀਆਂ ਦੀ ਕੁੜੀ ਦੇ ਮੈਂ ਦੇਖੇ ਸੀ ਮਲਦੇ, ਉੱਤੇ ਚੁੰਨੀ ਤਾਣ ਲਈ ਅਤੇ ਬੁੜੀਆਂ ਨੇ ਰੋਜ਼ ਜਾਇਆ ਕਰਨਾ, ਉੱਚੀ ਉੱਚੀ ਗੀਤ ਗਾਉਣੇ। ਫਿਰ ਕਹਿੰਦੀ ਚੌਲ, ਸ਼ਾਇਦ ਮੈਨੂੰ ਇੰਨਾ ਨਹੀਂ ਪਤਾ ਵੀ ਚੌਲ ਵੀ ਬਣਦੇ ਸੀ, ਦਿੰਦੇ ਸੀ ਉਬਾਲ ਕੇ ਚੌਲ।
ਮਿੱਠੇ?
ਹਾਂ, ਮਿੱਠੇ ਚੌਲ ਉਬਾਲ ਕੇ ਉਹਦੇ ਵਿੱਚ ਖੰਡ ਰਲਾ ਲੈਂਦੇ ਸੀ।
ਅੱਛਾ।
ਇਹ ਸ਼ਾਇਦ ਮੈਨੂੰ ਬਾਕੀ ਇੰਨਾ ਕੁਛ ਯਾਦ ਨਹੀਂ ਵੀ ਉਹਦੇ ਵਿੱਚ ਛੋਲੇ ਪਾਉਂਦੇ ਸੀ ਜਾਂ ਨਹੀਂ, ਮੈਨੂੰ ਕੁਛ ਇੰਨਾ ਸਮਝ ਨਹੀਂ ਹੈਗੀ। ਅਤੇ ਇਹੋ ਜਿਹਾ ਕੰਮ ਕਰਦੇ ਸੀ ਅਤੇ ਉਹਨਾਂ ਦੇ ਨਾਲ ਇੱਕ ਜਿਹੜਾ ਸਰੀਕੇ ਕਬੀਲੇ ਦਾ ਸੀ, ਇੱਕ ਗੱਠ ਬਣੀ ਰਹਿੰਦੀ ਸੀ। ਜਿੰਨੀਆਂ ਚਾਚੀਆਂ ਤਾਈਆਂ, ਅੱਜ ਫਲਾਨੀ ਨੇ ਬਟਣਾ ਲਾਉਣਾ, ਅੱਜ ਢਿਮਕੀ ਨੇ ਲਾਉਣਾ, ਅੱਜ ਉਹਨੇ ਬੰਨ ਲਾਉਣਾ। ਬੰਨ ਕਹਿੰਦੇ ਸੀ, ਹੁਣ ਹੁਣ ਚੱਲੇ ਨੇ ਬੰਨ ਬਟਣੇ ਦਾ, ਬਟਣਾ ਹਲਦੀ ਦਾ ਰਿਵਾਜ ਤਾਂ ਜਾਂ ਤਾਂ ਇਹਨੂੰ ਬਟਣਾ ਕਹਿੰਦੇ ਸੀ, ਬੰਨ ਲਾਉਣਾ।
ਹੂੰ।
ਭਾਈ ਮੁੰਡੇ ਦਾ ਕੁੜੀ ਦੇ ਹੁਣ ਬੰਨ ਲੱਗਣ ਲੱਗ ਗਿਆ, ਹੁਣ ਉਹਨੇ ਬਾਹਰ ਨਹੀਂ ਨਿਕਲਣਾ। ਉਹ ਬਾਹਰ ਨਿਕਲਣ ਦਾ ਮਤਲਬ ਇਹੀ ਹੁੰਦਾ ਸੀ ਵੀ ਜੇ ਬਾਹਰ ਜਾਊ ਤਾਂ ਕੰਮ ਵੀ ਕਰੂ ਸਾਰਾ ਵਿਚਾਰਾ।
ਹਾਂ।
ਅੱਗੇ ਕੁੜੀਆਂ ਵੀ ਗੋਹਾ ਕੂੜਾ ਕਰਦੀਆਂ ਸੀ ਅਤੇ ਮੁੰਡੇ ਵੀ ਵਿਚਾਰੇ ਸਰਦਰੀ ਹਲ ਵਾਹੁੰਦੇ ਸੀ ਅਤੇ ਹਲ ਹੁੰਦੇ ਸੀ ਜਿਹੜੇ ਜੁਗ ਦੀ ਹਲਦੀ ਦਾ ਰਿਵਾਜ ਚੱਲਿਆ ਆਇਆ, ਇਹ ਜੁਗੋ ਜੁਗੋ ਤੱਕ ਚੱਲਿਆ ਆਇਆ ਜਿਹੜੇ ਇਹ। ਫਿਰ ਹੁਣ ਲੋਕਾਂ ਨੇ ਹਰ ਇੱਕ ਗੱਲ ਫੈਸ਼ਨ ਦੇ ਵਿੱਚ ਲੈ ਗਏ, ਫਰਕ ਇੰਨਾ ਹੀ। ਹੁਣ ਤਾਂ ਹਲਦੀ 'ਤੇ ਕਾਂਟੇ ਵੀ ਉਹੋ ਜਿਹੇ ਪਾਉਣੇ ਨੇ, ਸੂਟ ਵੀ ਉਹੋ ਜਿਹੀ ਪਾਉਣਾ, ਬਾਕੀ ਸਾਰੇ ਰਿਸ਼ਤੇਦਾਰਾਂ ਨੇ ਮਹਿੰਦੀ ਰੰਗੇ, ਜੇ ਮਹਿੰਦੀ ਲੱਗਣੀ ਕੁੜੀ ਦਾ ਤਾਂ ਮਹਿੰਦੀ ਰੰਗੇ ਸੂਟ ਪਾਉਣੇ ਨੇ, ਜੇ ਹਲਦੀ ਲਾਉਣੀ ਆ ਤਾਂ ਹਲਦੀ ਰੰਗੇ ਸੂਟ ਪਾਉਣੇ ਨੇ। ਅੱਗੇ ਨਾ ਕੁੜੀ ਦੇ ਕੋਈ ਸੂਟ ਬਦਲਦਾ ਸੀ ਵਿਚਾਰੇ ਦੇ, ਨਾ ਕੋਈ ਮੁੰਡੇ ਦੇ ਬਦਲਦਾ ਸੀ, ਨਾ ਕੋਈ ਜਿਹੜਾ ਸਰੀਕੇ ਕਬੀਲੇ ਦੇ ਹੁੰਦੇ ਸੀ ਉਹ ਜਿਹੋ ਜਿਹਾ,
ਹੂੰ, ਸਹੀ ਗੱਲ ਆ। ਹੁਣ ਤਾਂ ਵਿਆਹਾਂ 'ਚ ਵੀ ਇੱਕੋ ਜਿਹੇ ਸੂਟ ਪਾਉਣ ਲੱਗ ਗਏ ਆ।
ਹਾਂ, ਜਿਹੋ ਜਿਹਾ ਪਾਇਆ ਹੋਇਆ ਉਹੋ ਜਿਹੀ ਉੱਠ ਉੱਠ ਖੜ੍ਹਦੀਆਂ ਸੀ। ਭਾਈ ਫੈਸ਼ਨ ਲੋਕਾਂ ਦੇ, ਚਾਹੇ ਸਮਝ ਲਓ ਪੈਸਾ ਜ਼ਿਆਦਾ ਟੱਪਦਾ, ਲੋਕਾਂ ਕੋਲ ਪੈਸਾ ਜ਼ਿਆਦਾ ਆ ਗਿਆ, ਚਾਹੇ ਸਮਝ ਲਓ ਵੀ ਲੋਕੀ ਕੰਗਾਲੀ ਦੇ ਰਾਹ 'ਤੇ ਨੂੰ ਤੁਰਦੇ ਆ। ਹੁਣ ਕਰਜ਼ੇ ਕਹਿੰਦੇ ਕਹਾਉਂਦਾ ਜਿਹੜਾ ਘਰ ਫੰਨੇ, ਜਿਹਦੇ ਘਰ ਦੇ ਵਿੱਚ ਦੋ ਤਿੰਨ ਗੱਡੀਆਂ ਖੜ੍ਹੀਆਂ ਹੋਣਗੀਆਂ, ਸਾਰਿਆਂ ਨੂੰ ਨਹੀਂ ਆਪਾਂ ਕਹਿੰਦੇ, ਵਿੱਚ ਤਾਂ ਲੋਕ ਕਰਜ਼ੇ ਦੇ ਅੰਨ੍ਹੇ ਕੀਤੇ ਪਏ ਨੇ।
ਹੂੰ।
ਘਰ ਬਣਾ ਲਿਆ, ਉਹਦੇ ਉੱਤੇ ਵੀ ਕਰਜ਼ਾ ਲੈ ਲਿਆ, ਕੋਠੀ ਲੈਣੀ ਉਹ 'ਤੇ ਵੀ ਕਰਜ਼ਾ, ਵਿਆਹ ਲੈਣਾ ਕਰਨਾ ਉਹ 'ਤੇ ਵੀ ਕਰਜ਼ਾ। ਭਾਈ ਪੈਰ ਦੇਖ, ਚਾਦਰ ਦੇਖ ਕੇ ਪੈਰ ਪਸਾਰੋ ਆਪਦਾ, ਕਿਸੇ ਦੀ ਰੀਸ ਨਾ ਕਰੋ। ਮੈਂ ਇਹੀ ਮੈਸੇਜ ਦੇਣਾ ਚਾਹੁੰਦੀ, ਕਦੇ ਵੀ ਕਿਸੇ ਦੀ ਰੀਸ 'ਤੇ ਖਰਚਾ ਨਾ ਕਰੋ। ਕੋਈ ਨਹੀਂ ਵਿਆਹ 'ਚੋਂ ਕਿਸੇ ਨੂੰ ਕੱਢਦਾ। ਕੈ ਮਿੰਟ ਹੋ ਗਏ?